ਜਗਜੀਤ ਸਿੰਘ ਢੱਲੇਵਾਲ ਨੇ ਸਰਕਾਰ ਦੇ ਭਲੇਖੇ ਕੱਢੇ ਨੇ ਕਿ ਜਿਹੜੀ ਸਰਕਾਰ ਕਹਿੰਦੀ ਹੈ ਕਿ ਇਹ ਮੋਰਚਾ ਸਿਰਫ ਪੰਜਾਬ ਦਾ ਹੈ ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਹਰ ਸਟੇਟ ਦਾ ਮੁੱਦਾ ਹੈ ਹਰ ਇੱਕ ਕਿਸਾਨ ਦਾ ਮੁੱਦਾ ਤੇ ਹਰ ਇੱਕ ਕਿਸਾਨ ਬਾਰਡਰਾਂ ਦੇ ਉੱਤੇ ਡਟਿਆ ਹੋਇਆ ਹੈ ਅਤੇ ਉਹਨਾਂ ਨੇ ਕਿਹਾ ਕਿ ਜਿਹੜਾ ਸਰਕਾਰ ਹੈ ਉਹ ਹਮੇਸ਼ਾ ਕਹਿੰਦੀ ਆਈ ਹੈ ਕਿ ਇੱਥੇ ਸਿਰਫ ਪੰਜਾਬ ਦਾ ਕਿਸਾਨ ਬੈਠਾ ਹੈ ਹੋਰ ਸਟੇਟਾਂ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਸਿਰਫ ਪੰਜਾਬ ਦੇ ਕਿਸਾਨ ਨੇ ਜਿਹੜੇ ਇੱਥੇ ਬੈਠੇ ਨੇ ਅਤੇ ਬਾਕੀ ਸਟੇਟਾਂ ਖੁਸ਼ ਨੇ ਅਤੇ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਹਰ ਇੱਕ ਸਟੇਟ ਦਾ ਕਿਸਾਨ ਆਪਣੇ ਜਿਹੜੇ ਜਿਹੜੇ ਕਾਨੂੰਨ ਨੇ ਜਾਂ ਆਪਣਾ ਜਿਹੜੇ ਹੱਕ ਨੇ ਉਹ ਲੈਣੀ ਚਾਹੁੰਦੇ ਨੇ ਅਤੇ ਹਰ ਇੱਕ ਕਿਸਾਨ ਨੂੰ ਆਪਣਾ ਬਣਦਾ ਹੱਕ ਲੈਣ ਦਾ ਅਧਿਕਾਰ ਹੈ ਤੇ ਅਸੀਂ ਇਹ ਅਧਿਕਾਰ ਲੈ ਕੇ ਰਹਾਂਗੇ ਕੀ ਕਹਿਣਾ ਜਗਜੀਤ ਸਿੰਘ ਡੱਲੇਵਾਲ ਦਾ ਉਹ ਤੁਹਾਨੂੰ ਸੁਣਾਉਂਦੇ ਆਂ ਆ ਵੀ ਇੱਕ ਗੱਲ ਹੈ ਜਿਹੜੀ ਲਿਖੇ ਕਰਦੀ ਹੈ ਜਿਹੜਾ ਲਗਾਤਾਰ ਸਰਕਾਰ ਪ੍ਰਚਾਰ ਕਰ ਰਹੀ ਹੈ ਕਿ ਪੰਜਾਬੀਆਂ ਦਾ ਇਹਦੇ ਵਿੱਚ ਤਾਂ ਹੋਰ ਦੇਸ਼ ਦੀਆਂ ਬਾਕੀ ਸਟੇਟਾਂ ਤੋਂ ਕੋਈ ਲੋਕ ਨਹੀਂ ਹੈਗੇ ਆ ਜਿਹੜਾ ਬੈਨਰ ਹੈ ਇਹ ਜਿਹੜਾ ਤੰਬੂ ਹੈ ਉਹ ਮੂਰੇ ਤੇ ਯੂਪੀ ਤੋਂ ਆ ਭਾਰਤੀ ਕਿਸਾਨ ਯੂਨੀਅਨ ਕਿਸਾਨ ਕ੍ਰਾਂਤੀ ਇਸ ਯੂਨੀਅਨ ਦਾ ਹੈ ਔਰ ਇੱਥੇ ਇਹ ਦੋ ਤੰਬੂ ਨੇ ਯੂਪੀ ਦੇ ਇੱਕ ਇਹਨਾਂ ਦਾ ਤੰਬੂ ਯੂਪੀ ਵਾਲਿਆਂ ਦਾ ਬਿਲਕੁਲ ਅਗਲੇ ਪਾਸੇ ਹੈ ਇਹ ਵੀ ਨੇ ਉਸਪੀਤੋ ਜਿਹੜੇ ਲਗਾਤਾਰ ਰੈਗੂਲਰ ਮੋਰਚੇ ਦੇ ਵਿੱਚ ਲਗਾਤਾਰ ਬੈਠੇ ਨੇ ਔਰ ਮੋਰਚੇ ਨੂੰ ਸੰਭਾਲ ਕੇ ਰੱਖਿਆ ਮੋਰਚੇ ਦਾ ਸਹਿਯੋਗ ਕਰ ਰਹੇ ਨੇ ਸੋ ਇਹ ਭਲੇਖੇ ਦੂਰ ਕਰਦੀਆਂ ਗੱਲਾਂ ਜਿਹੜੀਆਂ ਸਰਕਾਰਾਂ ਗਲਤ ਧਰਮ ਫਲਾਉਣ ਤੇ ਜੋਰ ਲਗੀਆਂ ਹੋਈਆਂ ਨੇ ਕਿ ਮੋਰਚਾ ਕੱਲੇ ਪੰਜਾਬੀਆਂ ਦਾ ਹੈ ਇਹ ਤਾਂ ਖਾਲਸਤਾਨੀਆਂ ਦਾ ਹੈ ਜਦੋਂ ਇਹੋ ਜਿਹੇ ਵੀਰ ਨਾਲ ਮੋਰਚੇ ਦੇ ਵਿੱਚ ਨજરੋਂ ਦੇ ਉਦੋਂ ਪਤਾ ਲੱਗਦਾ ਹੈ ਕਿ ਨਹੀਂ ਇਸ ਸਰਕਾਰ ਧਰਮ ਫਲਾ ਰਹੀ ਹੈ ਮੋਰਚਾ ਪੂਰੇ ਦੇਸ਼ ਦਾ ਹੈ ਦੇਸ਼ ਦੇ ਕਿਸਾਨਾਂ ਦਾ ਹੈ ਪਿਛਲੇ ਦਿਨ ਤੁਸੀਂ ਦੇਖਿਆ ਹੋਵੇਗਾ ਕਰਨਾਟਕਾ ਤੋਂ ਅ ਕੁਰਗੁਰ ਸ਼ਾਂਤਕੁਮਾਰ ਜੀ ਇੱਥੇ ਆਏ ਪੀਰ ਪਾਂਡਿਆਨ ਜੀ ਆਏ ਇੱਥੇ ਤਾਮਿਲਨਾਡੂ ਤੋਂ ਫਿਰ ਇਸੇ ਤਰੀਕੇ ਨਾਲ ਯੂਪੀ ਵਾਲੇ ਤਾਂ ਬੈਠੇ ਦੇਸੀ ਰਹੇ ਨੇ ਤੁਹਾਨੂੰ ਇਧਰ ਆਪਣੇ ਸਾਥੀ ਅਰਣੁਕੁਮਾਰ ਜੀ ਲਗਾਤਾਰ ਇਸ ਮੋਰਚੇ ਨਾਲ ਜੁੜੇ ਹੋਏ ਨੇ ਬਿਹਾਰ ਤੋਂ ਔਰ ਇਦੂਗਾ ਹਾਂ ਤੇਲੰਗਾਨਾ ਆਂਧਰਾ ਪ੍ਰਦੇਸ਼ ਉੱਥੋਂ ਵੀ ਕਿਸਾਨਾਂ ਦੀ ਆਮਦ ਲਗਾਤਾਰ ਇੱਥੇ ਆਉਣ ਜਾਣ ਬਣਿਆ ਰਹਿੰਦਾ ਹੈ ਸੋ ਇਸ ਕਰਕੇ ਇਹ ਮੋਰਚਾ ਇਸ ਵੇਲੇ ਪੂਰੇ ਦੇਸ਼ ਦਾ ਮੋਰਚਾ ਪੂਰੇ ਦੇਸ਼ ਦੇ ਕਿਸਾਨਾਂ ਦਾ ਮੋਰਚਾ ਕਿਸੇ ਇੱਕ ਜਮਾਤ ਦਾ ਨਹੀਂ ਹੈ ਸੋ ਸਾਰੇ ਦੇਸ਼ ਨੂੰ ਮੇਰੀ ਅਪੀਲ ਹੈ ਹਰ ਦੇਸ਼ ਦੇ ਹਰ ਨਾਗਰਿਕ ਹਰ ਕਿਸਾਨ ਨੂੰ ਕਿ ਤੱਕੜੇ ਹੋ ਕੇ ਇਸ ਮੋਰਚੇ ਦਾ ਸਾਥ ਦਿਓ ਇਹਦੇ ਵਿੱਚ ਸ਼ਮੂਲੀਅਤ ਕਰੋ ਤਾਂ ਕਿ ਇਸ ਮੋਰਚੇ ਨੂੰ ਜਿੱਤਣਾ ਸਾਡੇ ਲਈ ਬਹੁਤ ਜ਼ਰੂਰੀ ਹੈ ਇਹ ਸਾਡੇ ਲੋਕਾਂ ਦੀ ਲਾਈਫ ਲਾਈਨ ਹੈ ਲੋਕਾਂ ਦਾ ਜੀਵਨ ਹੈ ਇਹ ਤਾਂ ਹੀ ਹੋ ਸਕਣਾ ਬਚਣਾ ਹੈ ਜੇਕਰ ਅਸੀਂ ਸਾਰੇ ਜਣੇ ਤਕੜੇ ਹੋ ਕੇ ਇਸ ਮੋਰਚੇ ਨੂੰ ਸੰਭਾਲਣ ਦਾ ਯਤਨ ਕਰਾਂ